ਜੀ ਸਾਹਿਬ, ਜਿਹੜਾ ਤੁਸੀਂ ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਤੁਸੀਂ ਅੱਜ ਇੱਥੇ ਗੰਨਾ ਪਿੰਡ ਵਿਖੇ ਕਾਰਵਾਈ ਕਰਨ ਆ ਰਹੇ ਹੋ, ਆਏ ਹੈਗੇ ਆ, ਸਰ ਇਹ ਪ੍ਰਾਪਰਟੀ ਗਵਰਨਮੈਂਟ ਦੀ ਹੈਗੀ ਹੈ ਤੇ ਕਬਜ਼ ਕੌਣ ਸੀ ਸਰ ਇਹ?
ਚ ਦੀਸ਼ੋ ਨਾਮ ਦੀ ਔਰਤ ਸੀ।
ਜੀ।
ਕੁਛ ਅਸੀਂ ਅੱਜ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਛ ਅਸੀਂ ਅੱਜ ਪ੍ਰਾਪਰਟੀ ਪੰਚਾਇਤ ਨੂੰ ਹੈਂਡਓਵਰ ਕਰ ਰਹੇ ਹਾਂ।
ਜੀ।
ਕੁਛ ਹਿੱਸਾ ਜਿਹੜਾ ਸੀਗਾ ਉਹ ਡਿਮੋਲਿਸ਼ ਕਰ ਰਹੇ ਹਾਂ।
ਜੀ ਸਰ, ਕੀ- ਇਹ ਤੇ ਪਰਚੇ ਕਿੰਨੇ ਕੁ ਸਰ ਹੈਗੇ ਆ?
ਇਹਦੇ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਆ ਵੱਖ-ਵੱਖ ਅੰਡਰ ਸੈਕਸ਼ਨ ਤਹਿਤ ਐਨਡੀ ਦੇ।
ਜੀ। ਜੀ।
ਤੇ ਬੜਾ ਕਲੀਅਰ ਕੱਟ ਸਰਕਾਰ ਵੱਲੋਂ ਮੈਸੇਜ ਆ ਜੀ, ਯੁੱਧ ਨਸ਼ੇ ਵਿਰੁੱਧ, ਜਿਹੜੇ ਇਹ ਬੰਦੇ ਕੋਈ ਵੀ ਇਦਾਂ ਦੇ ਇਹ ਕੰਮ ਕਰਦੇ ਆ, ਉਹਦੀ ਜੜ ਤੱਕ ਜਾ ਕੇ ਉਹਨੂੰ ਅਸੀਂ ਖਤਮ ਕਰਾਂਗੇ ਜੀ ਇਸ ਚੀਜ਼ ਨੂੰ।
ਜੀ।
ਕਿੰਨੀ ਪ੍ਰਾਪਰਟੀ, ਕਿੰਨੀ ਸਾਰੀ ਕੋਈ ਟੋਟਲ?
ਇਹ ਪੰਚਾਇਤ ਦੀ ਪ੍ਰਾਪਰਟੀ ਹੈ ਜੀ, ਇਹ ਤੁਹਾਨੂੰ ਪੰਚਾਇਤ ਬਖੂਬੀ ਦੱਸ ਸਕਦੀ ਹੈ ਵੀ ਉਹਨਾਂ ਦੀ ਕਿੰਨੀ ਜਗ੍ਹਾ ਆ।
ਸਰ ਸਰ ਇੱਕ ਹੋਰ ਇੱਕ ਸਵਾਲ ਖੜਾ ਹੁੰਦਾ ਹੈਗਾ, ਜਿੰਨੀਆਂ ਵੀ ਯੁੱਧ ਨਸ਼ੇ ਦੇ ਵਿਰੁੱਧ ਪ੍ਰਾਪਰਟੀਆਂ ਡਿਮੋਲਿਸ਼ ਕੀਤੀਆਂ ਜਾ ਰਹੀਆਂ, ਇਹ ਸਾਰੀਆਂ ਹੀ ਜਾਂ ਤਾਂ ਸ਼ਾਮਲਟ ਵਿੱਚ ਬਣੀਆਂ ਹੋਈਆਂ ਜਾਂ ਇਹ ਗਵਰਨਮੈਂਟ ਦੀ ਪ੍ਰਾਪਰਟੀ 'ਚ ਬਣੀਆਂ ਹੋਈਆਂ, ਕੋਈ ਨਿੱਜੀ ਪ੍ਰਾਪਰਟੀ ਹੈਗੀ ਕੋਈ ਨਸ਼ਾ ਤਸਕਰ ਦੀ?
ਜਿਹੜਾ ਉਹ ਆ, ਉਹ ਸਾਡੀਆਂ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਸਾਡੀਆਂ, ਉਹ ਆਇਡੈਂਟੀਫਾਈ ਕਰ ਰਹੀਆਂ। ਜੋ ਅਕੋਰਡਿੰਗਲੀ ਕਾਨੂੰਨ ਦੇ ਤਹਿਤ ਉਹ ਚ ਕਾਰਵਾਈ ਬਣਦੀ ਹੋਊਗੀ, ਉਹ ਸੌ ਪਰਸੈਂਟ ਅਮਲ ਚ ਲਿਆਂਦੀ ਜਾਊਗੀ।
ਠੀਕ ਹੈ। ਹੁਣ ਹੁਣ ਸਰ ਇਹ ਲੇਡੀਜ਼ ਗ੍ਰਿਫਤਾਰ ਹੈਗੀ ਆ ਜਾਂ ਕਿੱਦਾਂ ਹੈਗੀ ਆ?
ਨਹੀਂ, ਹੁਣ ਇਹ ਇਸ ਪਿੰਡ 'ਚ ਤਾਂ ਨਹੀਂ ਰਹਿ ਰਹੀ।
ਓਕੇ।
ਹਾਲ ਦੀ ਜਿਹੜੇ ਤਿੰਨ ਪਰਚੇ ਦਰਜ ਆ, ਉਹ 'ਚ ਇਹਨੂੰ ਕਨਵਿਕਸ਼ਨ ਹੋਈ ਹੈ।